ਸਾਲ ਤੋਂ ਪਹਿਲਾਂ ਹੀ ਭਾਰਤੀਆਂ ਨੂੰ ਤੋਹਫ਼ਾ ਮਿਲ ਗਿਆ ਹੈ। ਤੇਲ ਮਾਰਕੀਟਿੰਗ ਕੰਪਨੀ ਨੇ ਉੱਨੀ ਕਿਲੋ ਦੇ ਵਪਾਰਕ ਐਲਪੀਜੀ cylinder ਦੀ ਕੀਮਤ ਘਟਾ ਦਿੱਤੀ ਹੈ। ਉੱਨੀ ਕਿਲੋ ਦੇ ਕਮਰਸ਼ੀਅਲ ਐਲਪੀਜੀ cylinder ਦੀ ਕੀਮਤ ਵਿੱਚ ਉਨਤਾਲੀ ਰੁਪਏ ਦੀ ਕਟੌਤੀ ਕੀਤੀ ਗਈ ਹੈ। ਵਪਾਰਕ cylinder ਦੀ ਕੀਮਤ ਦਿੱਲੀ ਵਿੱਚ ਸਤਾਰਾਂ ਸੌ ਛਿਆਨਵੇਂ ਪੁਆਇੰਟ ਪੰਜਾਹ ਪੈਸੇ ਤੇ ਮੁੰਬਈ ਵਿੱਚ ਸਤਾਰਾਂ ਸੌ ਉਣੰਜਾ ਰੁਪਏ, ਕੋਲਕਾਤਾ ਦੇ ਵਿੱਚ ਉੱਨੀ ਸੌ ਅੱਠ ਰੁਪਏ ਤੇ ਚੇਨਈ ਦੇ ਵਿੱਚ ਉੱਨੀ ਸੌ ਅਠਾਹਠ ਪੁਆਇੰਟ ਪੰਜਾਹ ਪੈਸੇ ਸੀ। ਹੁਣ ਇਹ ਕੀਮਤ ਉਨਤਾਲੀ ਰੁਪਏ ਘਟ ਗਈ ਹੈ। ਹਾਲਾਂਕਿ ਧਿਆਨ ਰਹੇ, ਘਰੇਲੂ ਐਲਪੀਜੀ cylinder ਦੀਆਂ ਦਰਾਂ ਵਿੱਚ ਕੋਈ ਬਦਲਾਅ ਨਹੀਂ ਕੀਤਾ ਗਿਆ ਹੈ। ਉੱਨੀ ਕਿਲੋ ਦੇ ਐਲਪੀਜੀ cylinder ਦੀ ਕੀਮਤ ਉਨਤਾਲੀ ਰੁਪਏ ਘਟਣ ਤੋਂ ਬਾਅਦ ਲੋਕਾਂ ਨੂੰ ਰਾਹਤ ਮਿਲੇਗੀ। ਵਪਾਰਕ cylinder ਹੁਣ ਦਿੱਲੀ ਵਿੱਚ ਸਤਾਰਾਂ ਸੌ ਸਤਵੰਜਾ ਪੁਆਇੰਟ ਪੰਜਾਹ ਪੈਸੇ, ਕੋਲਕਾਤਾ ਦੇ ਵਿੱਚ ਅਠਾਰਾਂ ਸੌ ਉਣਹੱਤਰ ਰੁਪਏ ਤੇ ਮੁੰਬਈ ਦੇ ਵਿੱਚ ਸਤਾਰਾਂ ਸੌ ਦਸ ਰੁਪਏ ਤੇ ਚੇਨਈ ਦੇ ਵਿੱਚ ਉੱਨੀ ਸੌ ਉਨੱਤੀ ਪੁਆਇੰਟ ਪੰਜਾਹ ਪੈਸੇ ਵਿੱਚ ਮਿਲੇਗਾ। ਤੇਲ ਮਾਰਕੀਟਿੰਗ ਕੰਪਨੀ ਨੇ ਕ੍ਰਿਸਮਸ ਤਿਉਹਾਰ ਅਤੇ ਨਵੇਂ ਸਾਲ ਦੇ ਜਸ਼ਨ ਤੋਂ ਪਹਿਲਾਂ ਹੀ ਇਹ ਛੋਟ ਦਿੱਤੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਇੱਕ ਦਸੰਬਰ ਨੂੰ ਉੱਨੀ ਕਿਲੋ ਦੇ ਐਲਪੀਜੀ cylinder ਦੀ ਕੀਮਤ ਵਿੱਚ ਬਦਲਾਅ ਕੀਤਾ ਗਿਆ ਸੀ। ਫਿਰ cylinder ਦੀ ਕੀਮਤ ਵਿੱਚ ਇੱਕੀ ਰੁਪਏ ਦਾ ਵਾਧਾ ਕੀਤਾ ਗਿਆ, ਜਦਕਿ ਇਸ ਤੋਂ ਪਹਿਲਾਂ ਸੋਲਾਂ ਨਵੰਬਰ ਨੂੰ ਵਪਾਰਕ ਰਸੋਈ ਗੈਸ cylinder ਦੀ ਕੀਮਤ ਸਤਵੰਜਾ ਰੁਪਏ ਘਟਾਈ ਗਈ ਸੀ। ਪਿਛਲੇ ਕੁਝ ਸਮੇਂ ਤੋਂ ਕਮਰਸ਼ੀਅਲ ਐਲਪੀਜੀ cylinder ਦੀ ਕੀਮਤ ਵਿੱਚ ਲਗਭਗ ਹਰ ਮਹੀਨੇ ਬਦਲਾਅ ਦੇਖਣ ਨੂੰ ਮਿਲ ਰਿਹਾ ਹੈ। cylinder ਦੇ ਰੇਟ ਵਾਰ-ਵਾਰ ਸੋਧੇ ਗਏ ਨੇ। ਇਸ ਦੇ ਨਾਲ ਹੀ ਜੇਕਰ ਘਰੇਲੂ ਰਸੋਈ ਗੈਸ cylinder ਦੀ ਗੱਲ ਕਰੀਏ ਤਾਂ ਅਗਸਤ ਤੋਂ ਬਾਅਦ ਇਸ ਦੇ ਰੇਟ 'ਚ ਕੋਈ ਬਦਲਾਅ ਨਹੀਂ ਹੋਇਆ। ਪਿਛਲੀ ਵਾਰ ਤੀਹ ਅਗਸਤ ਦੋ ਹਜ਼ਾਰ ਤੇਈ ਨੂੰ ਘਰੇਲੂ ਰਸੋਈ ਗੈਸ cylinder ਦੀ ਕੀਮਤ ਵਿੱਚ ਦੋ ਸੌ ਰੁਪਏ ਦੀ ਕਟੌਤੀ ਕੀਤੀ ਗਈ ਸੀ। ਇੰਡੀਅਨ ਆਇਲ ਦੀ ਵੈਬਸਾਈਟ ਮੁਤਾਬਕ ਘਰੇਲੂ ਐਲਪੀਜੀ cylinder ਦੀ ਕੀਮਤ ਦਿੱਲੀ ਵਿੱਚ ਨੌ ਸੌ ਤਿੰਨ ਰੁਪਏ, ਕੋਲਕਾਤਾ ਦੇ ਵਿੱਚ ਨੌ ਸੌ ਉਨੱਤੀ ਰੁਪਏ ਤੇ ਮੁੰਬਈ ਦੇ ਵਿੱਚ ਨੌ ਸੌ ਦੋ ਪੁਆਇੰਟ ਪੰਜਾਹ ਪੈਸੇ ਹੈ। ਨਵੇਂ ਸਾਲ ਤੋਂ ਪਹਿਲਾਂ ਹੀ ਭਾਰਤੀਆਂ ਨੂੰ ਤੋਹਫ਼ਾ ਮਿਲ ਗਿਆ ਹੈ। ਤੇਲ ਮਾਰਕੀਟਿੰਗ ਕੰਪਨੀ ਨੇ ਉੱਨੀ ਕਿਲੋ ਦੇ ਵਪਾਰਕ ਐਲਪੀਜੀ cylinder ਦੀ ਕੀਮਤ ਘਟਾ ਦਿੱਤੀ ਹੈ। ਉੱਨੀ ਕਿਲੋ ਦੇ ਕਮਰਸ਼ੀਅਲ ਐਲਪੀਜੀ cylinder ਦੀ ਕੀਮਤ ਵਿੱਚ ਉਨਤਾਲੀ ਰੁਪਏ ਦੀ ਕਟੌਤੀ ਕੀਤੀ ਗਈ ਹੈ। ਵਪਾਰਕ cylinder ਦੀ ਕੀਮਤ ਦਿੱਲੀ ਵਿੱਚ ਸਤਾਰਾਂ ਸੌ ਛਿਆਨਵੇਂ ਪੁਆਇੰਟ ਪੰਜਾਹ ਪੈਸੇ ਤੇ ਮੁੰਬਈ ਵਿੱਚ ਸਤਾਰਾਂ ਸੌ ਉਣੰਜਾ ਰੁਪਏ, ਕੋਲਕਾਤਾ ਦੇ ਵਿੱਚ ਉੱਨੀ ਸੌ ਅੱਠ ਰੁਪਏ ਤੇ ਚੇਨਈ ਦੇ ਵਿੱਚ ਉੱਨੀ ਸੌ ਅਠਾਹਠ ਪੁਆਇੰਟ ਪੰਜਾਹ ਪੈਸੇ ਸੀ। ਹੁਣ ਇਹ ਕੀਮਤ ਉਨਤਾਲੀ ਰੁਪਏ ਘਟ ਗਈ ਹੈ। ਹਾਲਾਂਕਿ ਧਿਆਨ ਰਹੇ, ਘਰੇਲੂ ਐਲਪੀਜੀ cylinder ਦੀਆਂ ਦਰਾਂ ਵਿੱਚ ਕੋਈ ਬਦਲਾਅ ਨਹੀਂ ਕੀਤਾ ਗਿਆ ਹੈ। ਉੱਨੀ ਕਿਲੋ ਦੇ ਐਲਪੀਜੀ cylinder ਦੀ ਕੀਮਤ ਉਨਤਾਲੀ ਰੁਪਏ ਘਟਣ ਤੋਂ ਬਾਅਦ ਲੋਕਾਂ ਨੂੰ ਰਾਹਤ ਮਿਲੇਗੀ। ਵਪਾਰਕ cylinder ਹੁਣ ਦਿੱਲੀ ਵਿੱਚ ਸਤਾਰਾਂ ਸੌ ਸਤਵੰਜਾ ਪੁਆਇੰਟ ਪੰਜਾਹ ਪੈਸੇ, ਕੋਲਕਾਤਾ ਦੇ ਵਿੱਚ ਅਠਾਰਾਂ ਸੌ ਉਣਹੱਤਰ ਰੁਪਏ ਤੇ ਮੁੰਬਈ ਦੇ ਵਿੱਚ ਸਤਾਰਾਂ ਸੌ ਦਸ ਰੁਪਏ ਤੇ ਚੇਨਈ ਦੇ ਵਿੱਚ ਉੱਨੀ ਸੌ ਉਨੱਤੀ ਪੁਆਇੰਟ ਪੰਜਾਹ ਪੈਸੇ ਵਿੱਚ ਮਿਲੇਗਾ। ਤੇਲ ਮਾਰਕੀਟਿੰਗ ਕੰਪਨੀ ਨੇ ਕ੍ਰਿਸਮਸ ਤਿਉਹਾਰ ਅਤੇ ਨਵੇਂ ਸਾਲ ਦੇ ਜਸ਼ਨ ਤੋਂ ਪਹਿਲਾਂ ਹੀ ਇਹ ਛੋਟ ਦਿੱਤੀ ਹੈ।
ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਇੱਕ ਦਸੰਬਰ ਨੂੰ ਉੱਨੀ ਕਿਲੋ ਦੇ ਐਲਪੀਜੀ cylinder ਦੀ ਕੀਮਤ ਵਿੱਚ ਬਦਲਾਅ ਕੀਤਾ ਗਿਆ ਸੀ। ਫਿਰ cylinder ਦੀ ਕੀਮਤ ਵਿੱਚ ਇੱਕੀ ਰੁਪਏ ਦਾ ਵਾਧਾ ਕੀਤਾ ਗਿਆ, ਜਦਕਿ ਇਸ ਤੋਂ ਪਹਿਲਾਂ ਸੋਲਾਂ ਨਵੰਬਰ ਨੂੰ ਵਪਾਰਕ ਰਸੋਈ ਗੈਸ cylinder ਦੀ ਕੀਮਤ ਸਤਵੰਜਾ ਰੁਪਏ ਘਟਾਈ ਗਈ ਸੀ। ਪਿਛਲੇ ਕੁਝ ਸਮੇਂ ਤੋਂ ਕਮਰਸ਼ੀਅਲ ਐਲਪੀਜੀ cylinder ਦੀ ਕੀਮਤ ਵਿੱਚ ਲਗਭਗ ਹਰ ਮਹੀਨੇ ਬਦਲਾਅ ਦੇਖਣ ਨੂੰ ਮਿਲ ਰਿਹਾ ਹੈ। cylinder ਦੇ ਰੇਟ ਬਾਰ-ਬਾਰ ਸੋਧੇ ਗਏ ਨੇ। ਇਸ ਦੇ ਨਾਲ ਹੀ ਜੇਕਰ ਘਰੇਲੂ ਰਸੋਈ ਗੈਸ cylinder ਦੀ ਗੱਲ ਕਰੀਏ ਤਾਂ ਅਗਸਤ ਤੋਂ ਬਾਅਦ ਇਸ ਦੇ ਰੇਟ 'ਚ ਕੋਈ ਬਦਲਾਅ ਨਹੀਂ ਹੋਇਆ। ਪਿਛਲੀ ਵਾਰ ਤੀਹ ਅਗਸਤ ਦੋ ਹਜ਼ਾਰ ਤੇਈ ਨੂੰ ਘਰੇਲੂ ਰਸੋਈ ਗੈਸ cylinder ਦੀ ਕੀਮਤ ਵਿੱਚ ਦੋ ਸੌ ਰੁਪਏ ਦੀ ਕਟੌਤੀ ਕੀਤੀ ਗਈ ਸੀ। ਇੰਡੀਅਨ ਆਇਲ ਦੀ ਵੈਬਸਾਈਟ ਮੁਤਾਬਕ ਘਰੇਲੂ ਐਲਪੀਜੀ cylinder ਦੀ ਕੀਮਤ ਦਿੱਲੀ ਵਿੱਚ ਨੌਂ ਸੌ ਤਿੰਨ ਰੁਪਏ, ਕੋਲਕਾਤਾ ਦੇ ਵਿੱਚ ਨੌਂ ਸੌ ਉਨੱਤੀ ਰੁਪਏ ਤੇ ਮੁੰਬਈ ਦੇ ਵਿੱਚ ਨੌਂ ਸੌ ਦੋ ਪੁਆਇੰਟ ਪੰਜਾਹ ਪੈਸੇ।